ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਰਾਜਾ ਸਾਹਿਬ ਜੀ ਦੀ। ਅੱਜ ਆਪਾਂ ਆਏ ਆ ਜੀ ਦਿਨ ਨੂੰ ਰਾਜਾ ਸਾਹਿਬ ਜੀ ਦੇ। ਟਾਈਮ ਕੋਈ ਹੋ ਗਿਆ ਆ, 3 ਕੁ ਵੱਜਣ ਲੱਗੇ ਆ, 30 ਨਵੰਬਰ 2025। ਤੁਸੀਂ ਸੰਗਤਾਂ ਦਾ ਇਕੱਠ ਦੇਖ ਹੀ ਲਿਆ ਹੋਣਾ ਆ। ਅੱਜ ਸਵੇਰੇ ਸਵੇਰੇ ਆਪਾਂ ਆਏ ਨਹੀਂ ਸੀਗੇ ਅਰਲੀ, ਅੱਗੇ ਅਰਲੀ ਆ ਜਾਈਦਾ ਆ 4, 4:30 ਵਜੇ। ਅੱਜ ਲਾਈਨਾਂ ਲੱਗੀਆਂ ਆ ਮੱਥਾ ਟੇਕਣ ਨੂੰ, ਲੱਗੂਗੇ ਅੱਜ 2-2.5 ਘੰਟੇ। ਜੁੜੇ ਰਹੋ ਬਲੌਗ ਦੇ ਨਾਲ ਸਾਰੇ ਜਣੇ। ਦੇਖਦੇ ਆ ਅੱਜ ਅੰਦਰ ਵੀਡੀਓ ਬਣੂਗੀ ਜਾਂ ਨਹੀਂ। ਕਈ ਵੇਲੇ ਰਸ਼ ਬਹੁਤ ਹੁੰਦਾ, ਰਸ਼ ਤਾਂ ਬਹੁਤ ਪਿਆ ਆ, ਫਿਰ ਨਹੀਂ ਵੀਡੀਓ ਬਣਾਈ ਜਾਂਦੀ। ਬਹੁਤ ਦਿਨਾਂ ਬਾਅਦ ਇਦਾਂ ਦਿਨ ਨੂੰ ਮੱਥਾ ਟੇਕਣ ਆਏ ਆ। ਆਲਮੋਸਟ ਹੁਣ 3-4 ਮਹੀਨੇ ਤੋਂ ਆਪਾਂ ਤੜਕੇ ਹੀ ਆ ਰਹੇ ਸੀ ਜਾਂ ਫਿਰ ਸ਼ਾਮ ਨੂੰ ਆਈਦਾ ਸੀਗਾ। ਸੰਗਤ ਅੱਜ ਜੁੜੀ ਬੈਠੀ ਆ ਬਾਹਰ। ਰਸ਼ ਦੋਨੇ ਪਾਸੇ ਬਹੁਤ ਲੱਗਾ ਆ। ਆਪਾਂ ਟੇਕ ਲਿਆ ਮੱਥਾ ਇੱਧਰੋਂ, ਦੋ ਪਾਸਿਆਂ ਨੂੰ ਕਰਦੇ ਰਹਿੰਦੇ ਆ ਇਸ ਵੇਲੇ। ਪ੍ਰਸ਼ਾਦ ਵੀ ਦੋਨੇ ਪਾਸੇ ਰੱਖਿਆ ਹੁੰਦਾ। ਜਿਹੜੇ ਉੱਪਰੋਂ ਮੱਥਾ ਟੇਕ ਕੇ ਆਉਂਦੇ ਆ, ਫਿਰ ਉੱਧਰਲੀਆਂ ਲਾਈਨਾਂ ਚੋਂ ਇੱਧਰੋਂ ਬਾਹਰ ਕਰੀ ਜਾਂਦੇ ਆ, ਕੱਢੀ ਜਾਂਦੇ ਆ ਸੰਗਤਾਂ ਨੂੰ। ਜਿਹੜੇ ਇੱਧਰਲੀ ਲਾਈਨ 'ਚ ਆਉਂਦੇ ਆ, ਫਿਰ ਇੱਥੋਂ ਪ੍ਰਸ਼ਾਦ ਦਿੰਦੇ ਰਹਿੰਦੇ ਆ।
ਇੱਧਰੋਂ ਐਤਵਾਰ ਨੂੰ 8-9 ਕੁ ਵਜੇ ਬੰਦ ਕਰ ਦਿੰਦੇ ਹੁੰਦੇ ਆ ਨਿਸ਼ਾਨ ਸਾਹਿਬ ਤੇ ਮੱਥਾ ਟੇਕਣ ਨੂੰ, ਕਰਕੇ ਦੂਜੇ ਪਾਸੇ ਆ ਨਾ ਲਾਈਨ 'ਚ ਬੀਬੀਆਂ ਭੈਣਾਂ ਹੁੰਦੀਆਂ, ਫਿਰ ਉਹਨਾਂ ਤੋਂ ਆਇਆ ਨਹੀਂ ਜਾਂਦਾ। ਫਿਰ ਮੱਥਾ ਟੇਕ ਕੇ ਸਾਰੀ ਸੰਗਤ ਇੱਧਰ ਬਾਹਰ ਆਉਂਦੀ ਆ, ਤਾਂ ਕਰਕੇ ਫਿਰ ਇੱਧਰੋਂ ਬੰਦ ਹੀ ਰੱਖਦੇ ਹੁੰਦੇ ਆ। ਸਵੇਰੇ ਸਵੇਰੇ ਤਾਂ ਸੰਗਤਾਂ ਅੰਦਰ ਹੀ ਬਹਿ ਲੈਂਦੀਆਂ ਹੁੰਦੀਆਂ। ਇਸ ਵੇਲੇ ਫਿਰ ਹੁਣ ਮੌਸਮ ਠੀਕ ਆ, ਲਾਈਨਾਂ ਬਹੁਤ ਲੱਗੀਆਂ ਹੁਣ। ਪਹਿਲਾਂ ਇੱਧਰੋਂ ਬੰਦਿਆਂ ਨੂੰ ਲੰਘਾਉਣ ਲੱਗ ਪਏ ਸੀ, ਬੀਬੀਆਂ ਦੀਆਂ ਲਾਈਨਾਂ ਲੱਗ ਗਈਆਂ, ਕਦੇ ਬੀਬੀਆਂ ਨੂੰ ਲੱਗ ਪੈਂਦੇ ਆ। ਦੋ ਕੁ ਬੀਬੀਆਂ ਤਾਂ ਲੜੇ ਹੀ ਪਈਆਂ ਸੇਵਾਦਾਰਾਂ ਦੇ ਨਾਲ। ਇੱਥੋਂ ਲਾਈਨ 'ਚ ਆਪਾਂ ਲੱਗੇ ਗਏ ਸੀ ਇੱਥੋਂ, ਹਨਾ। ਹੁਣ ਬੀਬੀਆਂ ਦੀ ਲਾਈਨ ਵੱਡੀ ਲੱਗ ਗਈ ਆ। ਕਈ ਵੀਰ ਵੀ ਬਹੁਤ ਧੱਕਮ ਧੱਕਾ ਕਰਦੇ ਆ ਇਸ ਵੇਲੇ। ਦੋ ਕੁ ਬੀਬੀਆਂ ਲੜ ਪਈਆਂ, ਜਿੱਦਾਂ ਮੈਂ ਦੱਸਿਆ, ਸੇਵਾਦਾਰਾਂ ਨਾਲ। ਸਬਰ ਹੀ ਚਾਹੀਦਾ ਇੱਥੇ ਆ ਕੇ ਤਾਂ। ਜਦੋਂ ਆਪਾਂ ਘਰੋਂ ਆ ਗਏ ਆ ਹਨਾ, ਫੇਰ ਤਾਂ ਅੱਧਾ ਘੰਟਾ ਵੱਧ ਕੀ ਤਾਂ ਘੱਟ ਕੀ, ਜੇ ਆਪਾਂ ਮੱਥਾ ਹੀ ਟੇਕਣ ਆਏ ਆ। ਬਾਕੀ ਸਾਰੇ ਸਮਝਦਾਰ ਹੀ ਆ। ਕਿਉਂ ਸਵੇਰੇ ਸਵੇਰੇ ਰਸ਼ ਨਹੀਂ ਹੁੰਦਾ ਫਿਰ। ਇਸ ਵੇਲੇ ਤਾਂ ਹੁਣ 9-10 ਵਜੇ ਤੱਕ ਲਾਈਨਾਂ ਲੱਗਣੀਆਂ ਹੀ ਆ ਮੱਥਾ ਟੇਕਣ ਵਾਲਿਆਂ ਦੀਆਂ। ਇਹ ਤਾਂ ਰਾਜੇ ਨੂੰ ਬੰਦਾ ਯਾਦ ਕਰਦਾ, ਲਾਈਨਾਂ 'ਚ ਲੱਗਾ ਰਵੇ। ਅੱਛਾ, ਇੱਧਰੋਂ ਬੰਦ ਕੀਤਾ ਹੁੰਦਾ ਇਸ ਵੇਲੇ। ਇੱਧਰੋਂ ਬੰਦ ਹੁੰਦਾ ਹੈ ਹੁਣ ਕਰਕੇ ਅੱਜ ਅਖੰਡ ਪਾਠ ਦੇ ਭੋਗ ਪੈ ਗਏ ਹੋਣੇ ਆ ਨਾ। ਮੈਂ ਬਹੁਤ ਚਿਰੀਂ ਆਇਆ ਹੁਣ ਇੱਧਰ ਦਿਨ ਨੂੰ, ਜਾਂ ਆਪਾਂ ਸਵੇਰੇ ਸਵੇਰੇ ਆਈਦਾ ਜਾਂ ਰਾਤ ਨੂੰ। ਚਲੋ ਹੁਣ ਉੱਧਰ ਉੱਪਰ ਜਾਂਦੇ ਆ, ਕੋਈ ਗੱਲ ਨਹੀਂ। ਹੋਰ ਵੀ ਸੰਗਤ ਆਈ ਆ ਉੱਪਰੋਂ, ਪਤਾ ਨਹੀਂ ਸੀ ਵੀ ਇਸ ਵੇਲੇ ਬੰਦ ਕਰ ਦਿੰਦੇ ਆ। ਉੱਪਰ ਦੀ ਲੰਗਰ ਹਾਲ 'ਚ ਹੀ ਹੋ ਕੇ ਚੱਲਦੇ ਆ ਹੁਣ। ਇੱਧਰੋਂ ਤਾਂ ਲੰਘਿਆ ਨਹੀਂ ਜਾਣਾ ਇਸ ਵੇਲੇ ਹੁਣ, ਕਰਕੇ ਪ੍ਰਸ਼ਾਦੇ ਦਾ ਲੰਗਰ ਤਾਂ ਉੱਧਰ ਬਾਹਰਲੇ ਪਾਸੇ ਹੁੰਦਾ ਹੈ ਹੁਣ ਦਿਨ ਨੂੰ। ਇੱਧਰੋਂ ਹੋ ਕੇ ਚੱਲਦੇ ਆ।
ਆ ਵੀ ਪਾਸਾ ਉੱਦਾਂ ਤਾਂ ਖੁੱਲ੍ਹਾ ਹੀ ਆ, ਇੱਧਰੋਂ ਹੋ ਜਾਂਦੇ ਆ। ਰਾਜਾ ਬਲੀ ਕਰੋ ਜੀ ਭਲੀ। ਇੱਧਰ ਚਾਹ ਦਾ ਲੰਗਰ ਚੱਲਦਾ ਹੁੰਦਾ ਦਿਨ ਨੂੰ, ਪ੍ਰਸ਼ਾਦੇ ਦਾ ਉੱਧਰ ਬਾਹਰਲੇ ਪਾਸੇ ਹੁੰਦਾ ਆ। ਇਸ ਕੁ ਵੇਲੇ ਠੀਕ ਆ ਹੁਣ, ਸਵੇਰੇ ਸਵੇਰੇ ਤਾਂ ਜ਼ਿਆਦਾ ਹੀ ਠੰਡ ਹੁੰਦੀ ਆ, ਸ਼ਾਮ ਨੂੰ ਵੀ ਕਈ ਵੇਲੇ ਜੇ ਹਵਾ ਹੁਵਾ ਚੱਲੀ ਹੋਵੇ ਨਾ, ਹੋਣ ਲੱਗ ਪੈਂਦੀ ਆ। ਉੱਧਰੋਂ ਜ਼ਿਆਦਾ ਰਸ਼ ਪਿਆ ਸੀਗਾ, ਤਾਂ ਫਿਰ ਮੈਂ ਇੱਧਰੋਂ ਆ ਗਿਆ ਹੁਣ। ਬੀਬੀਆਂ ਦੀ ਇੱਧਰਲੇ ਪਾਸੇ ਇਸ ਵੇਲੇ ਲਾਈਨ ਲੱਗ ਜਾਂਦੀ ਹੁੰਦੀ ਆ, ਦੋ ਲਾਈਨਾਂ 'ਚ ਕਰ ਦਿੰਦੇ ਆ, ਤਾਂ ਕਰਕੇ ਫਿਰ ਬਹੁਤ ਜ਼ਿਆਦਾ ਰਸ਼ ਪਿਆ ਆ ਸੀਗਾ ਹੁਣ। ਟਾਈਮ ਤਾਂ ਹੋ ਗਿਆ ਹੁਣ 3:15, 3:30 ਦਾ ਹੋਣ ਵਾਲਾ ਹੋਣਾ, 3:30 ਹੋ ਗਏ ਆ, ਤਾਂ ਕਰਕੇ ਹੁਣ ਲੰਗਰ 'ਚੋਂ ਥੋੜ੍ਹਾ ਰਸ਼ ਘਟਿਆ ਆ। ਤਾਂ ਇੱਧਰੋਂ ਮੱਥਾ ਟੇਕ ਕੇ ਆਈਏ ਪਹਿਲਾਂ ਜਾ ਕੇ। ਇਸ ਵੇਲੇ ਦੀ ਰੌਣਕ ਕੁਛ ਹੋਰ ਹੁੰਦੀ ਆ, ਸਵੇਰ ਨੂੰ ਅਰਲੀ ਮੱਥਾ ਟੇਕਣ ਦਾ ਕੁਛ ਹੋਰ ਹੁੰਦਾ ਫਰਕ।
ਇੱਥੇ ਧਿਆਨ ਨਾਲ ਓਏ।
ਪਾਣੀ ਜੋ ਡੱਲਿਆ ਹੋਇਆ, ਸਲਿੱਪਰੀ ਹੋਈ ਹੋਆ। ਰਾਜਾ ਬਲੀ ਕਰੋ ਜੀ ਭਲੀ। ਰਾਜਾ ਹੀ ਰਾਜਾ। ਦੇਖਣ ਨੂੰ ਹੀ ਲੱਗਦਾ ਜਿੱਦਾਂ ਵੀ ਲਾਈਨਾਂ 'ਚ ਜ਼ਿਆਦਾ ਟਾਈਮ ਲੱਗਣਾ, ਜ਼ਿਆਦਾ ਨਹੀਂ ਕੁਛ। ਰਾਜਾ ਸਾਹਿਬ ਦਾ ਨਾਮ ਬੰਦਾ ਧਿਆਉਂਦਾ ਰਵੇ, ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਬੰਦਾ ਮੱਥਾ ਟੇਕ ਲੈਂਦਾ।
ਇਸ ਵੇਲੇ ਸੰਗਤਾਂ ਦਾ ਹੁਣ ਰਸ਼ ਇਦਾਂ ਹੀ ਆ ਤੇ 9-10 ਵਜੇ ਤੱਕ ਹੁਣ ਇਦਾਂ ਹੀ ਰਹਿਣਾ। ਕਰਕੇ ਸਵੇਰ ਨੂੰ ਵੀ ਹੁਣ ਠੰਡ ਹੁੰਦੀ ਆ, ਸ਼ਾਮ ਨੂੰ ਵੀ ਹੋ ਜਾਂਦੀ ਆ ਥੋੜ੍ਹੀ ਥੋੜ੍ਹੀ। ਜਿਹੜੀ ਦੂਰੋਂ ਹੁਣ ਜ਼ਿਆਦਾ ਸੰਗਤ ਆਉਂਦੀ ਆ, ਜਿੱਦਾਂ ਪਿਛਲੇ ਵਲੋਗਾਂ 'ਚ ਆਪਾਂ ਦੇਖਿਆ ਹੀ ਹੋਣਾ ਆ, ਕੋਈ ਮਾਲਪੁਰ ਤੋਂ ਆ ਰਿਹਾ, ਕੋਈ ਉੱਧਰੋਂ ਕੋਟ ਵੱਲੋਂ ਆ ਰਿਹਾ, ਉਹ ਫਿਰ ਇਸ ਵੇਲੇ ਹੀ ਆਉਂਦੇ ਹੁੰਦੇ ਆ, ਕਿਉਂ ਸਵੇਰੇ ਸਵੇਰੇ ਤਾਂ ਫਿਰ ਠੰਡ ਬਹੁਤ ਹੋ ਜਾਂਦੀ ਆ ਨਾ।
ਸਾਡੇ ਪਿੰਡ ਦੀ ਆ ਜਾਂ ਕਿੱਥੇ ਦੀ ਆ?
ਲੰਗਰ ਚੱਲ ਰਹੇ ਆ ਜੀ ਰਾਜਾ ਸਾਹਿਬ ਜੀ ਦੇ। ਟਾਈਮ ਹੋ ਗਿਆ 3:30 ਦਾ। ਹੁਣ ਸ਼ਾਮ ਤੱਕ ਸੰਗਤਾਂ ਦਾ ਇਦਾਂ ਹੀ ਇਕੱਠ ਰਹਿਣਾ ਆ। ਸੰਗਤਾਂ ਦਾ ਵੀ ਕੋਈ ਅੰਤ ਨਹੀਂ ਹੁੰਦਾ ਤਾਂ ਸੇਵਾਦਾਰਾਂ ਦਾ ਵੀ ਇਸ ਵੇਲੇ। ਬਾਕੀ ਰਾਜਾ ਸਾਹਿਬ ਜੀ ਸਾਰੇ ਦੇਖਣ ਵਾਲੇ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ। ਮਿਲਾਂਗੇ ਜੀ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੈ ਰਾਜਾ ਸਾਹਿਬ ਜੀ ਦੀ।